ਬੰਨ੍ਹ ਟੁੱਟਾ ਸੀ ਤੇ ਇਹ ਏਰੀਏ ਸਾਰੇ ਘਰਾਂ ਦੇ ਵਿੱਚ ਰੇਤਾ ਪੈ ਗਈ।
ਦਰਾਂ ਦਾ ਵੀ ਕੋਈ ਮਸਲਾ ਹੱਲ ਨਹੀਂ ਹੈਗਾ। ਜਿਹੜਾ ਪਾਣੀ ਹੈ ਨਾ, ਡਰੇਨ ਜ਼ਿਆਦਾ ਦਰਿਆ ਨਾਲੋਂ 25 ਫੁੱਟ ਨੀਵੀਂ ਆ।
ਹਾਂਜੀ, ਆਹ ਵੇਖ ਲਓ, 7 ਕਿੱਲੇ ਥਾਂ ਸਾਰਾ ਹੀ ਬਰਬਾਦ ਹੋਇਆ ਪਿਆ।
ਲੋਕ ਹਿੱਤ, ਲੋਕਾਂ ਦੀ ਆਵਾਜ਼।
ਹਾਂਜੀ। ਹਾਂਜੀ ਭਾਜੀ, ਜਿਸ ਤਰ੍ਹਾਂ ਬਾਰਡਰ ਦੀ ਆਪਾਂ ਅੱਗੇ ਗੱਲ ਕੀਤੀ ਆ, ਬਾਰਡਰ ਦੀ ਵੀ ਤੁਹਾਨੂੰ ਸਮੱਸਿਆ ਨਾਲ ਜੂਝਣਾ ਪੈਂਦਾ, ਜਿਸ ਤਰ੍ਹਾਂ ਮਤਲਬ ਕੋਈ ਜੰਗ ਲੱਗ ਗਈ ਜਾਂ ਕੋਈ ਟੈਨਸ਼ਨ ਆ ਗਈ ਤੇ ਪਾਣੀ ਦੀ ਵੀ ਆ ਜਾਂਦੀ ਆ।
ਹਾਂਜੀ ਵੀਰ ਜੀ।
ਤੇ ਤੁਹਾਨੂੰ ਤਾਂ ਫਿਰ ਡਬਲ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ।
ਪੈਂਦੀ ਆ। ਅਜੇ ਥੋੜ੍ਹਾ ਚਿਰ ਹੋਇਆ, ਉਦੋਂ ਆਪਣੇ ਆ ਜਦੋਂ ਜੰਮੂ ਕਸ਼ਮੀਰ 'ਚ ਇਹਨਾਂ ਨੇ ਸਰਜੀਕਲ ਕੀਤਾ, ਸਿੰਦੂਰ ਆਂਹਦੇ ਸੀ,
ਹਾਂ, ਆਪਰੇਸ਼ਨ ਹੋਇਆ ਜਦੋਂ।
ਉਦੋਂ ਵੀ ਸਾਨੂੰ ਇੱਥੇ ਆਣ ਕੇ ਅਲਰਟ ਕੀਤਾ ਵੀ ਫੌਜ ਆ ਗਈ ਬਹੁਤ ਜ਼ਿਆਦੀ, ਤੇ ਬੱਚੇ ਤੇ ਅੱਗੇ ਪਹਿਲਾਂ ਡਰੇ ਹੁੰਦੇ ਆ ਵੀ ਜੰਗ ਲੱਗ ਜਾਣੀ ਆ।
ਹਾਂਜੀ।
ਤੇ ਸਾਰਾ ਪਰਿਵਾਰ ਜਿੰਨਾ ਅਸੀਂ ਆਪੋ ਆਪਣਿਆਂ ਦੇ ਪਿੱਛੇ ਚੱਲ ਜਾਈਏ, ਪਿੱਛੇ ਚੱਲ ਜਾਈਏ। ਸਾਡੇ ਹੁਣ ਓਦੀ ਅਸੀਂ ਬਾਰਡਰ ਤੇ ਬੈਠੇ ਆਂ, ਸਾਡੇ ਪਿੰਡਾਂ ਦੇ ਓਦੀ ਡਰੋਨ ਜਾਂਦੇ ਰਹੇ ਆ।
ਹਾਂਜੀ।
ਡਰੋਨ ਜਾ ਕੇ ਪਿੱਛੇ ਡਿੱਗਦੇ ਰਹੇ ਆ।
ਹਾਂਜੀ।
ਤੇ ਰਿਸ਼ਤੇਦਾਰਾਂ ਦੇ ਪਿੱਛੇ ਆ ਜਾਓ, ਅਸੀਂ ਆਹਨੇ ਵੀ ਡਰੋਨ ਤੇ ਪਿੱਛੇ ਡਿੱਗੀ ਜਾਂਦੇ ਆ ਤੇ ਅਸੀਂ ਇੱਥੇ ਆਣ ਕੇ ਹੋਰ ਮੁਸੀਬਤ ਤੁਹਾਨੂੰ ਵੀ ਬਣਾਈਏ। ਪਰ ਉਹ ਜਿਹੜੀ ਮਾਰ ਆ, ਉਹ ਚੱਲਣੀ ਆ 5 ਸਾਲੀਂ, 10 ਸਾਲੀਂ। ਆਹ ਜਿਹੜੀ ਮਾਰ ਆ, ਸਾਨੂੰ ਸਾਲ ਬਾਅਦ ਹੀ ਪੈ ਜਾਂਦੀ ਹੈ। ਜਦੋਂ ਦਰਿਆ 'ਚ ਪਿੱਛੇ ਬਾਰਿਸ਼ ਹੁੰਦੀ ਹਿਮਾਚਲ 'ਚ, ਉਦੋਂ ਇਹ ਦਰਿਆ ਸਾਨੂੰ ਮਾਰ ਕਰਦਾ।
ਜਿਸ ਤਰ੍ਹਾਂ ਪਿੱਛੇ ਜਦੋਂ ਉਦੋਂ ਤੁਹਾਡਾ ਨੁਕਸਾਨ ਹੋਇਆ, ਉਹ ਤੁਹਾਡੇ ਕੋਈ ਭਰਪਾਈ ਸਰਕਾਰ ਨੇ ਕੀਤੀ, ਕੋਈ ਮੁਆਵਜ਼ਾ ਮਿਲਿਆ ਕੋਈ?
ਸਾਡੀ ਪਹਿਲਾਂ ਸਰਕਾਰ ਅਕਾਲੀ ਦਲ ਵੇਲੇ ਵੀ 12,000 ਰੁਪਈਆ ਦਿੰਦੇ ਰਹੇ ਆ।
ਕਿੱਲੇ ਦਾ?
ਕਿੱਲੇ ਦਾ।
ਹਾਂਜੀ।
8000 ਵੀ ਇੱਕ ਆਇਆ ਸੀ।
ਹਾਂਜੀ।
ਇਹਨਾਂ ਨੇ, ਇਸ ਸਰਕਾਰ ਨੇ ਜਿਹੜਾ ਵਾ ਇਹ ਪੈਸੇ ਘਟਾ ਦਿੱਤੇ ਆ।
ਇਹ ਇਹਨਾਂ ਨੇ ਕਿੰਨੇ ਤੁਹਾਨੂੰ ਦਿੱਤੇ ਪਿਛਲੀ ਵਾਰ? 6800 ਰੁਪਏ?
6000, 6800 ਰੁਪਈਆ ਆਇਆ ਸੀ, ਉਹ ਵੀ।
ਜਿਹੜਾ ਕੇਂਦਰ ਸਰਕਾਰ ਨੇ ਦਿੱਤਾ, ਉਹੀ ਦਿੱਤਾ।
ਨਾ, ਪੰਜਾਬ ਸਰਕਾਰ ਦਾ ਸੀ।
ਹਾਂਜੀ।
ਕੇਂਦਰ ਸਰਕਾਰ ਦਾ ਜੇ ਪੈਸਾ ਉਹ ਵੀ ਦੇਵੇ ਤੇ ਫੇਰ ਚਲੋ ਦੁੱਗਣੇ ਹੋ
ਨਹੀਂ, ਉਹ ਕੇਂਦਰ ਸਰਕਾਰ ਦਾ 6800 ਆਇਆ ਹੈ।
ਚਲੋ।
ਇਹਨੇ ਆਪਦੇ ਕੋਲੋਂ ਨਹੀਂ, 60-40 ਦਾ ਹੁੰਦਾ ਨਾ ਰੇਸ਼ੋ, ਇਹਨਾਂ ਨਹੀਂ ਪਾਇਆ। ਹਾਂਜੀ, ਹਾਂਜੀ। ਤੇ ਮਤਲਬ ਇਸ ਵਾਰ ਤੁਹਾਨੂੰ ਕੀ ਝਾਕ ਹੈ ਵੀ ਮੁਆਵਜ਼ਾ ਮਿਲ ਜੂਗਾ?
ਅਜੇ ਤੱਕ ਕੋਈ ਆਣ ਕੇ
ਗਰਦੌਰੀ ਆਂਹਦੇ ਕਰੋ, ਸਾਡੇ ਕੋਲੇ ਗਰਦੌਰੀ ਵਾਲਾ ਨਹੀਂ ਗਿਆ ਵੀ। ਪਾਣੀ ਉਦੋਂ ਥੋੜ੍ਹਾ ਸੀ, ਉਦੋਂ ਇਹਨਾਂ ਦੇ ਆਏ ਬਲਾਕ ਵਾਲਿਆਂ ਦੇ, ਖੇਤੀਬਾੜੀ ਮਹਿਕਮੇ ਵਾਲੇ ਆਏ ਆ, ਸਾਨੂੰ ਦੱਸੋ ਕਿੰਨਾ ਏਰੀਆ ਤੁਹਾਡਾ ਖਰਾਬ ਹੋਇਆ। ਸਾਡੇ ਏਰੀਏ ਦਾ 1800 ਕਿੱਲਾ ਪੈਲੀ ਆ ਤੇ ਜਿਹਦੇ 1800 ਕਿੱਲੇ ਦੇ ਵਿੱਚੋਂ ਇੱਕ ਕਿੱਲਾ ਵੀ ਨਹੀਂ ਰਹਿ ਗਿਆ ਹੁਣ। ਸਾਰਾ ਪਾਣੀ ਫਿਰ ਗਿਆ।
ਪ੍ਰਸ਼ਾਸਨ ਦਾ ਤਾਂ ਨਾਇਬ ਤਹਿਸੀਲਦਾਰ ਜਾਂ ਐਸਡੀਐਮ ਜਾਂ
ਆਏ ਸੀ ਸਰ, ਉਦੋਂ ਪਾਣੀ ਬਹੁਤ ਘੱਟ ਸੀ, ਉਦੋਂ ਬਾਅਦ ਨਹੀਂ ਆਇਆ ਕੋਈ।
ਅੱਛਾ, ਜਦੋਂ ਪਾਣੀ ਜ਼ਿਆਦਾ ਫਿਰ ਨਹੀਂ ਆਇਆ?
ਉਦੋਂ ਨਹੀਂ ਆਇਆ ਕੋਈ।
ਤੇ ਜਿਸ ਤਰ੍ਹਾਂ ਹੁਣ ਕੋਈ ਪਾਣੀ ਦੇ ਵਿੱਚ ਕੋਈ ਘਿਰੇ ਆ ਜਾਂ ਕੋਈ ਗੱਲ ਆ, ਉਹਨਾਂ ਦਾ ਫਿਰ ਬੰਦਿਆਂ ਨੂੰ ਕਿਸ ਤਰ੍ਹਾਂ ਰੈਸਕਿਊ ਕੀਤਾ?
ਕੋਈ ਨਹੀਂ ਵੀਰ ਜੀ, ਉਹ ਸਾਰੇ ਹੁਣ ਗਿੱਝੇ ਖੜ੍ਹੇ ਆ, ਕੀ ਕਰਨ, ਮਾਲ ਵੀ ਕਿੱਥੇ ਖੜ੍ਹਨ, ਪਿੱਛੇ ਕਿਤੇ ਜਗ੍ਹਾ ਹੀ ਹੈ ਨਹੀਂ ਕਿਸੇ ਦੀ।
ਤੇ ਜਿੱਦਾਂ ਪਸ਼ੂਆਂ ਦੀ ਕੋਈ ਦਵਾਈ ਦਾਰੂ ਆ, ਕੋਈ ਜਿਸ ਤਰ੍ਹਾਂ ਬਿਮਾਰੀਆਂ ਪਾਣੀ ਨਾਲ ਫੈਲਦੀਆਂ, ਕੋਈ ਉਹ ਸਹਾਇਤਾ?
ਥੋੜ੍ਹੀ ਥੋੜ੍ਹੀ ਜਗ੍ਹਾ ਬਣਾਈਆਂ ਲੋਕਾਂ ਨੇ। 3-4 ਦਿਨ ਤੋਂ ਨਹੀਂ ਕੋਈ ਵੀ ਆਇਆ। ਪਹਿਲਾਂ ਚਲੋ ਆਏ, ਅਸੀਂ ਆਪ ਹੀ ਰੋਕਤਾ ਸੀ ਵੀ ਉਹਦੀ ਮਕਾਲ ਪੈਂਦੀ ਆ, ਲੜਾਈ ਹੁੰਦੀ ਆ। ਕੋਈ ਆਂਹਦਾ ਮੈਨੂੰ ਦੇ ਦਿਓ, ਜੇ ਕੋਈ ਬੰਨੋਂ ਪਿੱਛੇ ਬੈਠਾ ਵਾ, ਉਹਦੀ ਜ਼ਮੀਨ ਇੱਧਰ ਆ, ਉਹ ਵੀ ਆਂਹਦਾ ਮੈਨੂੰ ਮੰਗਦਾ ਵਾ। ਤੇ ਫਿਰ ਲੋਕ ਇਤਰਾਜ਼ ਕਰਦੇ ਨਹੀਂ, ਕੋਈ ਨਹੀਂ।
ਕੋਈ ਚਾਰਾ ਚੂਰਾ ਵੀ? ਕੋਈ ਹੋਰ ਸਹੂਲਤ?
ਸਹੂਲਤ ਸਾਨੂੰ ਆ ਜਿਹੜਾ ਬੰਨ੍ਹ ਬੱਧਾ ਵਾ, ਪਹਿਲਾਂ ਸਾਨੂੰ ਅਸੀਂ ਆਪਦੇ ਕੋਲੋਂ 10-10 ਹਜ਼ਾਰ ਦਾ ਤੇਲ ਫੂਕਿਆ, 15-20 ਮੁੰਡੇ ਅਸੀਂ।
ਅੱਛਾ ਜੀ।
ਬਾਅਦ ਵਿੱਚ ਸਾਨੂੰ ਮਹਾਂਪੁਰਸ਼ਾਂ, ਸੰਤਾਂ ਮਹਾਂਪੁਰਸ਼ਾਂ ਨੇ ਤੇਲ ਦਿੱਤਾ ਸਾਨੂੰ।
ਅੱਛਾ ਜੀ।
ਉਹਨਾਂ ਨੇ ਆਪਦੇ ਜਿੰਨਾ ਅਸੀਂ ਮੰਗਿਆ, ਓਨਾ ਹੀ ਦਿੱਤਾ।
ਅੱਛਾ ਜੀ।
ਉਦੋਂ ਬਾਅਦ ਅੱਜ ਨੂੰ ਇੱਕ ਹਫ਼ਤਾ ਹੋ ਚੱਲਿਆ ਹੁਣ ਜਿਹੜਾ ਮੰਤਰੀ ਸਾਹਿਬ ਦਾ ਤੇਲ ਮੱਚਣ ਡਿਆ ਇੱਥੇ।
ਅੱਛਾ ਜੀ।
ਸਾਡੇ ਕੋਲੇ ਮੰਤਰੀ ਸਾਹਿਬ ਦਾ 700 ਲੀਟਰ ਤੇਲ ਆ ਗਿਆ ਇਸ ਵੇਲੇ।
ਹੋਰ ਵੀ ਉਹ ਆਂਹਦੇ ਦਿਆਂਗੇ, ਬਾਕੀ ਹੁਣ ਮਿੱਟੀ ਕਿਤੇ ਨਹੀਂ ਹੈਗੀ ਸਾਨੂੰ।
ਅੱਛਾ।
ਹੁਣ ਸਭ ਤੋਂ ਜ਼ਿਆਦਾ ਮਿੱਟੀ ਦੀ ਪ੍ਰੋਬਲਮ ਉਹ ਮਾਝਿਓਂ ਲਿਆਉਣ ਡਏ ਆ। ਹੁਣ ਖਰਚਾ ਉਦੋਂ ਡਬਲ ਹੋ ਗਿਆ।
ਵੀਡੀਓ ਵੇਖਣ ਵਾਲਿਆਂ ਨੂੰ ਤੁਸੀਂ ਕੀ ਮੰਗ ਕਰਦੇ ਹੋ, ਜਿਹੜੀ ਤੁਹਾਡੀ ਵੀਡੀਓ ਜਿੱਥੇ ਤੱਕ ਜਾਣੀ ਆ?
ਵੀਡੀਓ ਦੇ ਵੀਰ ਜੀ ਕੁਛ ਵੀ ਆ, ਚਲੋ ਤੁਹਾਡੇ ਚੱਲਦਾ ਵਾ ਵਧੀਆ, ਬਹੁਤ ਵਧੀਆ। ਇਹੋ ਹੀ ਆ ਸੰਯੋਗ ਵੀ ਜਿਹੜਾ ਕੋਈ ਵੇਖੇ ਉਹ ਮਦਦ ਕਰੇ ਜੇ ਕਿਸੇ ਭੈਣ ਭਰਾ ਦੀ ਕਰਨੀ ਆ।
ਤੁਹਾਡੀ ਕੀ ਮਦਦ ਕਰੇ?
ਮਦਦ ਇਹ ਆ, ਜੋ ਨੁਕਸਾਨ ਇੱਥੇ ਦਰਿਆਓਂ ਅੱਗੇ ਕਿਸਾਨਾਂ ਦਾ ਹੋਇਆ ਏ, ਉਹਨਾਂ ਨੂੰ ਮੁਆਵਜ਼ਾ ਦਵਾਇਆ ਜਾਵੇ ਤੇ ਜੇ
ਜੇ ਕੋਈ ਉੱਦਾਂ ਤੁਹਾਡੀ ਮਦਦ ਕਰਨੀ ਚਾਹੁੰਦਾ ਵੀ ਉਹ ਕਿੱਦਾਂ ਦੀ ਮਦਦ ਲੈ ਕੇ ਆਵੇ?
ਆਣ ਕੇ ਮਦਦ ਕਰੇ, ਇੱਥੇ ਸਾਨੂੰ ਪਤਾ ਲੱਗੇ ਵੀ ਕੋਈ ਕਰ ਗਿਆ।
ਅਸੀਂ ਇੱਕ ਬੇਨਤੀ ਕਰਦੇ, ਜਿਹੜੇ ਬੰਦੇ ਸਾਡੀ ਮਦਦ ਕਰਨੀ ਚਾਹੁੰਦਾ ਨਾ, ਉਹ ਪਿੰਡਾਂ ਦੇ ਵਿੱਚ ਉੱਥੇ ਆਵੇ,
ਗਰਾਊਂਡ ਲੈਵਲ ਤੇ ਆਵੇ, ਇੱਥੇ ਸਾਨੂੰ ਸਮੱਸਿਆ ਕੀ, ਅਸੀਂ
ਉਹਨਾਂ ਬੰਦਿਆਂ ਦੀ ਲਿਸਟ ਬਣ ਜਾਵੇ, ਉਹਨਾਂ ਬੰਦਿਆਂ ਨੂੰ ਹੀ ਉਹਨਾਂ ਦਾ ਖਾਣਾ ਦਾਣਾ ਆਵੇ। ਅਸੀਂ ਹੁਣ ਹੋਇਆ ਕੀ ਆ ਵੀ ਨੁਕਸਾਨ ਤਾਂ ਇੱਧਰ ਹੋਇਆ, ਸਾਡੇ ਜਿਹੜੇ ਲੋਕ ਵਿੱਚ ਘਿਰੇ ਆ, ਤੇ ਜਦੋਂ ਆਉਂਦਾ ਕੋਈ ਅਗਲਾ ਆਂਹਦਾ ਇਹ ਪਿੱਛੋਂ ਦਾਨ ਕਰਨੇ, ਤੁਸੀਂ ਕੀ ਲੱਗਦੇ ਜੀ? ਉਹ ਖੋਹ ਮੋਹ ਹੁੰਦੀ ਆ ਜੀ ਪੱਟੀ ਤੋਂ ਲੈ ਕੇ।
ਇੱਕ ਸਾਡਾ ਜੀ ਹਰੀਕਿਆਂ ਤੋਂ ਲੈ ਕੇ ਆਹ ਐਂਡ ਆ ਇੱਥੇ ਆਪਣਾ ਬੰਨ੍ਹ ਦਾ। ਜੇ ਕੋਈ ਹਰੀਕਿਆਂ ਤੋਂ ਸ਼ੁਰੂ ਕਰ ਦੂਗਾ ਕੋਈ ਵੀ ਚੀਜ਼ ਵੰਡਣੀ, ਇੱਥੇ ਆਉਂਦੇ
ਆਹੋ, ਇੱਥੇ ਆਉਂਦੀ ਨਹੀਂ, ਇੱਥੇ ਆਉਂਦੀ ਨਹੀਂ, ਤੁਹਾਡੇ ਕੋਲ ਤਾਂ ਆਉਂਦੀ ਨਹੀਂ।
ਕੋਈ ਮਾਇਆ ਦਾ, ਚਾਹੇ ਕੋਈ ਸੌਦੇ ਦਾ, ਚਾਹੇ ਕੋਈ ਚਾਰੇ ਦਾ, ਕੁਛ ਵੀ ਵੰਡਦਾ ਸ਼ੁਰੂ ਕਰਦਾ ਹੋਊਗਾ ਨਾ,
ਹਾਂ, ਉੱਥੇ ਖਤਮ ਹੋ ਗਿਆ, ਤੁਹਾਡੇ ਕੋਲ ਤਾਂ ਆਉਂਦੀ ਨਹੀਂ।
ਆਉਣਾ, ਓਨਾ ਚਿਰ ਨੂੰ ਉਹਨਾਂ ਨੇ ਪਿੱਛੇ ਮੁੜ ਜਾਣਾ, ਕੱਪਲ
ਸਾਡੀ ਇਹੋ ਹੀ ਆ ਵੀ ਉਹ ਬੰਦੇ ਸਾਡੀ ਲਿਸਟ ਪਿੰਡਾਂ 'ਚ ਲੈਣ, ਉਹਨਾਂ ਬੰਦਿਆਂ ਦਾ ਕਰਨ।
ਅਸੀਂ ਤਾਂ ਕਹਿੰਦੇ ਆ ਵੀ ਹੁਣ ਜਿਹੜੀ ਚੀਜ਼ ਵੰਡਣੀ ਆ ਨਾ,
ਮੋਹਤਬਰ ਹਰ ਇੱਕ ਪਿੰਡ ਚੋਂ ਜਿਹਦਾ ਨੁਕਸਾਨ ਆਇਆ, ਉਹ ਸਰਪੰਚ ਦੇ ਜ਼ਰੀਏ ਹੀ ਉਹਦਾ ਮੁਆਵਜ਼ਾ ਹੋ
ਕੋਈ ਚੀਜ਼ ਨਾ ਵੰਡੀ ਜਾਵੇ, ਜਾਵੇ। ਇਸ ਵਕਤ ਕੋਈ ਚੀਜ਼ ਨਾ ਵੰਡੀ ਜਾਵੇ। ਚਲੋ ਜ਼ਿਮੀਂਦਾਰ ਜਿਨ੍ਹਾਂ ਦੀ ਪੈਲੀ ਖਰਾਬ ਹੋਣੀ ਆ ਨਾ ਰੇਤ ਦੇ ਨਾਲ, ਉਹਨਾਂ ਦੀ ਪਾਣੀ ਜਦੋਂ ਲਹਿ ਜੇ, ਗਰਾਊਂਡ ਲੈਵਲ ਤੇ ਆਣ ਕੇ ਵੇਖੇ, ਉਦੋਂ ਆਣ ਕੇ ਉਹ ਕਿਸਾਨ ਦੀ, ਜ਼ਿਮੀਂਦਾਰ ਦੀ ਉਹ ਪੈਲੀ ਦੀ ਰੇਤਾ
ਉਦੋਂ ਮਦਦ ਕੀਤੀ ਜਾਵੇ। ਵੀ ਉਹਦੀ ਰੇਤਾ ਕਢਾ ਦੇਣ, ਉਹਦੀ ਪੈਲੀ ਬਣਾ ਦੇਣ, ਉਹਦਾ ਕੁਛ ਕਰਨ।
ਕਣਕ ਬੀਜੀ ਜਾਵੇ, ਉਹਦਾ ਸਿਆਲ ਗਾਂਹ ਫੇਰ ਲੰਘ ਜਾਵੇ।
ਸਾਡਾ ਜਿਹੜਾ ਸਵਾਲ ਨਾ ਹੜ੍ਹ ਪੀੜਤਾਂ ਦਾ ਜੀ, ਉਹ ਵੱਡਾ ਇੱਕ ਸਵਾਲ ਸਾਡਾ ਇਹ ਵੀ ਖੇਤੀਬਾੜੀ ਸਾਡੀ ਪਿੱਛੇ ਰੁੜ੍ਹ ਗਈ 23 ਚ, ਹੁਣ ਰੁੜ੍ਹ ਗਈ ਆ। ਸਾਨੂੰ ਜਿਹੜਾ ਜ਼ਿਆਦਾ ਕਰਜ਼ੇ ਵਾਲੇ ਸਾਨੂੰ ਉਹ ਵੀ ਦੁਖੀ ਕਰਦੇ ਆ।
ਬੈਂਕਾਂ ਵਾਲੇ।
ਲਿਮਟਾਂ ਵਾਲੇ ਹੋਏ, ਦੂਜੇ ਉਹਨਾਂ ਦਾ ਮੰਗਣੇ ਆ। ਹਾਂਜੀ। ਉਹਨਾਂ ਨੂੰ ਤਾਂ ਆਪਾਂ ਅਸੀਂ ਵੀ ਆਂਹਦੇ ਵੀ ਉਹਨਾਂ ਬੰਦਿਆਂ ਦੀ ਪੂਰੀ ਡਿਟੇਲ ਕਰਕੇ ਉਹਨਾਂ ਬੰਦਿਆਂ ਦੀ ਮਦਦ ਕੀਤੀ ਜਾਵੇ, ਕੋਈ ਨਾ ਕੋਈ
ਵੀ ਉਹਨਾਂ ਦਾ ਵਿਆਜ ਮਾਫ ਕੀਤਾ ਜਾਵੇ, ਕੁਛ ਨਾ ਕੁਛ
ਕਰਾਇਆ ਜਾਵੇ। ਇਹ ਨਹੀਂ ਪੂਰੇ ਹਿੰਦੁਸਤਾਨ ਦਾ ਤਾਂ ਲੋਕੀ ਵੱਡੇ ਵੱਡੇ ਕਰੋੜਾਂ ਰੁਪਈਆ ਲੈ ਕੇ ਆਪਦੀਆਂ ਬਿਜ਼ਨਸ ਕਰਨ ਡਏ ਆ। ਇਹ ਸਾਡੇ
ਬਿਲਕੁਲ ਸਹੀ ਗੱਲ ਆ। ਪਿਛਲਾ ਜਿਹੜਾ 23 ਚ ਨੁਕਸਾਨ ਹੋਇਆ, 30-30 ਫੁੱਟ ਡੂੰਘੇ ਟੋਏ ਪੈ ਗਏ, ਤਾਰ ਰੁੜ੍ਹੀ। ਤੇ ਆਏ ਪਿਛਲੇ ਸਾਲ 2 ਮਹੀਨੇ ਲਗਾਤਾਰ ਦੋ JCB ਤੇ 15-20 ਟਰੈਕਟਰ ਟਰਾਲੀਆਂ ਲਾ ਕੇ ਜੇ ਉੱਪਰ ਪੂਰਤੀ ਕਰ ਰਹੇ ਸਾਂ, ਮਿੱਟੀ ਭਰ ਹੀ ਰਹੇ ਸਾਂ ਕਿ ਉੱਤੋਂ ਦੁਬਾਰਾ ਫਿਰ ਉਹ ਜ਼ਖਮ ਹੱਲੇ ਹੋ ਹੁਣ ਉਦੋਂ ਦੂਣੀ ਤਾਰ ਰੁੜ੍ਹ ਚੁੱਕੀ ਹੈ।
ਉਹੀ ਆ ਵੀ ਇਹ ਬਾਅਦ ਦੇ ਵਿੱਚ
ਸਭ ਤੋਂ ਜ਼ਿਆਦਾ ਨੁਕਸਾਨ ਸਾਡਾ ਜ਼ਮੀਨ ਦਾ ਤਾਰ ਕਰਦੀ ਆ, ਜਿਹੜਾ ਤਾਰ ਦੇ ਥੱਲੇ ਪਲੰਥ ਬਣਿਆ।
ਆਹ ਵੇਖੋ,
ਉਹਦੀ ਕੋਈ ਹੋਰ ਤਰੀਕੇ ਨਾਲ ਸਕੀਮ ਨਾਲ ਉਹਨੂੰ ਘੜਿਆ ਜਾਵੇ। ਬਾਕੀ ਜਿਹੜੇ ਰਾਹਤ ਪਹੁੰਚਾਉਣ ਵਾਲੇ ਆ, ਰਾਹਤ ਆਣ ਕੇ ਮੌਕੇ ਤੇ ਵੇਖ ਕੇ ਦੇਣ। ਕੋਈ ਮੋਤਬਰ ਬੰਦਾ ਕਿਸੇ ਨੂੰ ਰਾਹਤ ਨਹੀਂ ਪਹੁੰਚਾਉਂਦਾ, ਉਹ ਆਪਣਾ ਢਿੱਡ
ਉਹ ਆਪਦੀਆਂ ਵੋਟਾਂ ਵੇਂਹਦੇ ਆ, ਆਪਦੀਆਂ ਵੋਟਾਂ ਵੇਂਹਦੇ ਆ।
ਇਹਦੇ 'ਚ ਕੋਈ ਸ਼ੱਕ ਨਹੀਂ ਗਾ। ਪਿਛਲੇ ਸਾਲ ਵੀ ਲੋਕਾਂ ਨੇ ਬਦਨਾਮ ਕੀਤਾ ਕਿ ਟਰਾਲੀਆਂ ਦੀਆਂ ਟਰਾਲੀਆਂ ਅਸੀਂ ਰਾਹਤ ਲੈ ਕੇ ਆਏ ਤੇ ਕਿੱਧਰ ਜਾਂਦੀ ਆ, ਤੇ ਕਈਆਂ ਨੂੰ ਮਿਲੀ ਹੀ ਨਹੀਂ।
ਇਹ ਮਿਲੀ ਨਹੀਂ, ਇੱਥੇ ਆਈ ਨਹੀਂ।
ਆਪਸ ਵਿੱਚ ਹੀ ਲੜ ਲੜ ਮੁੜ ਕੇ ਮਰੀ ਜਾਂਦੇ ਈਰਖਾ ਦੇ ਨਾਲ।
ਆਹ ਵੇਖੋ ਤੁਸੀਂ ਵੀ 2000
ਜੀ, ਜਿਸ ਤਰ੍ਹਾਂ ਪਿਛਲੇ ਕੁਝ ਮਹੀਨੇ ਪਹਿਲਾਂ ਜੰਗ ਦਾ ਵੀ ਬਿਗਲ ਵੱਜਾ ਹੈ, ਤੁਹਾਨੂੰ ਉਦੋਂ ਵੀ ਫਿਰ ਮੁਸੀਬਤ ਆਈ ਤੇ ਹੁਣ ਪਾਣੀ ਦੀ ਹਰ ਸਾਲ ਆ ਜਾਂਦੀ ਹੈ ਬਾਰਡਰ ਤੇ ਤੁਹਾਡੇ ਤੋਂ ਬਿਲਕੁਲ ਤੁਸੀਂ ਨੇੜੇ ਹੋ।
ਬਾਰਡਰ ਦੀ ਤੇ ਸਰ ਸਾਰੇ ਇੰਡੀਆ 'ਚ ਹੀ ਇਹ ਜਦੋਂ ਹੁੰਦੀ ਆ, ਉਹ ਕੋਈ 10 ਸਾਲੀ, ਕੋਈ 25 ਸਾਲੀ, ਕੋਈ 30 ਸਾਲੀ ਚੱਲੂ ਕੰਮ। ਆਹ ਜਿਹੜੀ ਸਾਨੂੰ ਮਾਰ ਪੈਂਦੀ ਆ ਨਾ, ਇਹ ਸਭ ਤੋਂ ਜ਼ਿਆਦਾ ਮਾਰ ਆ, ਕਿਉਂ ਬੰਨ੍ਹ ਟੁੱਟਾ ਸੀ ਤੇ ਇਹ ਏਰੀਏ ਸਾਰੇ ਘਰਾਂ ਦੇ ਵਿੱਚ ਰੇਤਾ ਪੈ ਗਈ। ਉਦੋਂ ਦੀ ਆਹ ਪੈਲੀ ਖਰਾਬ ਹੋਈ, ਅੱਜ ਤੱਕ ਨਹੀਂ ਬਣੀ। ਜੇ ਮਗਰੋਂ ਆਣ ਕੇ ਇਹਨੂੰ ਕੋਈ ਮਦਦ ਦਿੱਤੀ ਜਾਂਦੀ ਤੇ ਇਹਦੀ ਕਣਕ ਬੀਜੀ ਜਾਂਦੀ, ਚਾਹੇ ਕੋਈ ਝੋਨਾ ਲੱਗ ਜਾਂਦਾ।
ਇਹਦੇ ਵਿੱਚ ਉਦੋਂ ਬਾਅਦ ਕੋਈ ਫਸਲ ਨਹੀਂ ਹੋਈ?
ਕੋਈ ਚੀਜ਼ ਨਹੀਂ, ਉਦਾਂ ਹੀ ਪਈ ਆ, 3 ਸਾਲ ਹੋ ਚੱਲੇ ਆ। ਇਸ ਤਰ੍ਹਾਂ ਅੱਗੇ ਵੀ ਇਸ ਤਰ੍ਹਾਂ ਪਈਆਂ ਪੈਲੀਆਂ ਸਾਰਿਆਂ ਦੀਆਂ। ਮਦਦ ਕਰਨੀ ਆ ਤੇ ਬਾਅਦ ਚ ਕਰੋ ਆਣ ਕੇ ਜਦੋਂ ਜਦੋਂ ਇਸ ਤਰ੍ਹਾਂ ਹੀ ਆ ਜੀ, ਜਦੋਂ ਪਾਣੀ ਲਹਿ ਜੇ ਉਦੋਂ ਪਤਾ ਲੱਗੇ ਵੀ ਕਿਹਦਾ ਨੁਕਸਾਨ ਹੋਇਆ ਵਾ, ਕੀ ਹੋਇਆ, ਉਦੋਂ ਮਦਦ ਦਿੱਤੀ ਜਾਵੇ।
ਵੀ ਸੈਂਕੜੇ ਏਕੜ ਇਤਨੇ ਪਈ ਆ।
ਹੁਣ ਤੇ ਐਵੇਂ ਲੁੱਟਾਂ ਖੋਹਾਂ ਜੀ, ਕਿਸੇ ਨੇ ਪਿਛਲੇ ਆਖਣਾ ਮੈਨੂੰ ਦਿਓ, ਮੈਨੂੰ ਦਿਓ। ਭੰਗਾਲੇ ਤੱਕ ਆਣ ਕੇ ਬੰਨ੍ਹ ਤੇ ਬੈਠੇ ਹੋਏ ਲੋਕ ਵੀ ਸਾਨੂੰ ਉੱਥੇ ਚੱਲੀਏ, ਉੱਥੇ ਰਸਦ ਆਉਣੀ ਆ, ਉੱਥੇ ਸਮਾਨ ਆਉਣਾ ਵਾ। ਇੱਥੇ ਅਸੀਂ ਗੁਰੂ ਘਰੋਂ ਝਾੜ ਸਾਹਿਬੋਂ ਗੱਫੇ ਲੈ ਕੇ ਆਉਣੇ ਆ। ਅਸੀਂ 20-25 ਬੰਦੇ ਆ ਜਿਹੜੇ ਪੱਕੇ ਲੱਗੇ ਹੋਏ ਆ, ਤੇ ਵੇਖਣ ਵਾਲਾ ਮੁਲਕ ਸਾਡੇ ਨੂੰ ਪਹਿਲਾਂ ਆਣ ਕੇ ਬਹਿ ਜਾਂਦਾ ਵੀ ਚਲੋ ਗੱਫੇ ਛਕ ਲਈਏ। ਹੋਰ ਤਾਂ ਤੁਸੀਂ ਦੱਸੋ ਕੀ ਕਿਸੇ ਨੇ ਸਾਡੇ ਨਾਲ ਕਰਨਾ ਵਾ। ਤੇ ਜਦੋਂ ਬੰਦਿਆਂ ਦੀ ਵਾਰੀ ਆਉਂਦੀ ਗੱਫੇ ਛਕਣ ਦੀ, ਉਦੋਂ ਦਾਲ ਵੀ ਮੁੱਕ ਜਾਂਦੀ, ਗੱਫੇ ਮੁੱਕ ਜਾਂਦੇ।
ਤੇ ਸਾਨੂੰ ਸਾਰੀਆਂ ਮਾਰਾਂ ਹੀ ਆ ਜੀ।
ਮਾਰਾਂ ਹੀ ਮਾਰਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਭਾਊ ਜੀ, 2023 ਚ ਵੀ ਇੱਥੇ ਬੜਾ ਪਾਣੀ ਆਇਆ ਸੀ।
ਹਾਂਜੀ, ਹਾਂਜੀ।
ਤੇ ਹੁਣ ਫੇਰ ਦੁਬਾਰਾ ਤੁਹਾਡੇ ਤੇ ਮੁਸੀਬਤ ਆ ਗਈ ਆ।
ਹਾਂਜੀ, ਆ ਗਈ ਹੈ।
ਤੇ ਹੁਣ ਕਿੰਨਾ ਕੁ ਨੁਕਸਾਨ ਜਿਹੜਾ ਤੁਹਾਡਾ ਇਹ ਦਰਿਆ ਨੇ ਕੀਤਾ ਜੀ?
ਨੁਕਸਾਨ ਜੀ, ਆ ਵੇਖ ਲਓ, 7 ਕਿੱਲੇ ਥਾਂ ਸਾਰਾ ਹੀ ਬਰਬਾਦ ਹੋਇਆ ਪਿਆ। ਹੁਣ ਤਾਂ ਰੋਟੀ ਤੋਂ ਵੀ ਆਤਰ ਹੋਏ ਪਏ ਆ।
ਨਹੀਂ, ਜਦੋਂ 2023 ਦੇ ਵਿੱਚ ਹੜ੍ਹ ਆਇਆ ਸੀ, ਉਦੋਂ ਬਾਅਦ ਚਲੋ NRI ਨੇ ਤੁਹਾਡੀ ਲੋਕਾਂ ਨੇ ਮਦਦ ਕੀਤੀ, ਇਹਨੇ ਸਰਕਾਰ ਨੇ ਕੋਈ ਤੁਹਾਡੀ ਮਦਦ ਕੀਤੀ ਜਾਂ ਤੁਹਾਨੂੰ ਮੁਆਵਜ਼ਾ ਦਿੱਤਾ ਜਾਂ ਕੋਈ ਗੱਲ ਹੋਈ?
ਹਾਂਜੀ। ਨਾ ਜੀ, ਕੁਛ ਨਹੀਂ, 1 ਰੁਪਈਆ ਨਹੀਂ ਦਿੱਤਾ।
ਅੱਛਾ ਜੀ। ਤੇ ਫਿਰ ਪੈਲੀਆਂ ਪੂਲੀਆਂ ਪੱਧਰ ਕਿਵੇਂ ਕੀਤੀਆਂ ਜੀ ਫਿਰ?
ਇਹ ਤੇ ਜੀ ਰਿਸ਼ਤੇਦਾਰਾਂ ਨੂੰ ਫੜ ਫੜਾ ਕੇ ਥੋੜ੍ਹਾ
ਕਿੱਥੇ ਆਵੇ? ਭੈਣਾਂ ਭਰਾਵਾਂ ਨੇ ਮਦਦ ਕੀਤੀ ਆ।
ਭਰਾਵਾਂ ਨੇ, ਹੋਰ
ਕੋਈ ਬਾਬਿਆਂ ਨੇ ਨਾਲ ਮਦਦ ਕੀਤੀ ਆ, ਵੀ ਜਿਵੇਂ ਗੁਰੂ ਘਰ ਵੱਲੋਂ ਵੀ ਜਥੇਬੰਦੀਆਂ ਆ ਜਾਂਦੀਆਂ ਜਾਂ ਬਾਹਰ ਦੇ ਵੀਰ ਆ, ਰਲ ਮਿਲ ਕੇ ਆ, ਚਲੋ ਜਿੰਨਾ ਕੁ ਨੁਕਸਾਨ ਆਈ ਵਾਰੀ ਹੋ ਜਾਂਦਾ, ਆਏ ਸਾਲ ਹੀ ਹੋ ਜਾਂਦਾ ਦਰਿਆ ਦੇ ਵਿੱਚ ਇੱਧਰ।
ਇਹਦਾ ਅਸਲੀ ਇਹਦਾ ਪੱਕਾ ਹੱਲ ਕੀ ਹੈ? ਜੇ ਇਹਦਾ ਪੱਕਾ ਹੱਲ ਹੋ ਜੇ ਪਾਣੀ ਦਾ, ਮਤਲਬ ਤੁਹਾਡਾ ਇੱਧਰ ਜਿਹੜਾ ਇਹ ਹੁਣ ਵੱਖਰਾ ਦਰਿਆ ਤੋਂ ਏਰੀਆ ਜਿਹੜਾ ਜਿੱਥੇ ਆਪਾਂ ਖੜ੍ਹੇ ਆਂ, ਦਰਿਆ ਇੱਥੋਂ ਮਤਲਬ ਦੂਰ ਵਗਦਾ।
ਹਾਂਜੀ, ਦੂਰ।
ਇਹਦਾ ਮਤਲਬ ਕੀ, ਇਹਦਾ ਹੱਲ ਕੀ ਹੋ ਸਕਦਾ?
ਇਹਦਾ ਹੱਲ ਜੀ ਇਹੋ ਹੀ ਆ, ਬੰਨ੍ਹ ਬੱਝ ਜੇ ਤੇ ਜ਼ਮੀਨਾਂ ਜਿਹੜੀਆਂ ਇਸ ਤਰ੍ਹਾਂ ਬਣ ਬੁਣ ਜਾਣ, ਜ਼ਿਆਦਾ ਰੋਟੀ ਪਾਣੀ ਦਾ ਸਿਲਸਿਲਾ ਜਿਹੜਾ ਬਣ ਜੇ।
ਮੁਸੀਬਤ ਪੈਂਦੀ ਆ ਤੇ ਜਿਸ ਤਰ੍ਹਾਂ ਇਹਦਾ ਡਿਫੈਂਸ ਦਾ ਇਹ ਦਰ ਆ, ਕੋਈ ਤੁਸੀਂ ਸਰਕਾਰ ਕੋਲੋਂ ਜਾਂ ਮਤਾ ਪਾ ਕੇ ਜਾਂ ਪੰਚਾਇਤ ਵੱਲੋਂ ਕੋਈ ਮੰਗ ਨਹੀਂ ਕਰਦੇ ਪੱਕੇ ਦਰ ਲੱਗ ਜਾਣ ਜਾਂ ਪੱਕਾ ਤੁਹਾਡਾ ਕੋਈ ਹੱਲ ਹੋ ਜੇ?
ਇਹਦੇ ਦਰਾਂ ਨਾਲ ਵੀ ਕੋਈ ਮਸਲਾ ਹੱਲ ਨਹੀਂ ਹੈਗਾ। ਜਿਹੜਾ ਪਾਣੀ ਹੈ ਨਾ, ਡਰੇਨ ਜ਼ਿਆਦਾ ਦਰਿਆ ਨਾਲੋਂ 25 ਫੁੱਟ ਨੀਵੀਂ ਆ। ਜਦੋਂ ਡਰੇਨ ਕੱਢੀ, ਕੱਢੀ ਗਲਤ ਗਈ ਏ ਜੇ ਸਮੇਂ ਦੇ ਨਾਲ। ਇਹ ਡਰੇਨ ਦਾ ਪਾਣੀ, ਇਹ ਦਰਾਂ ਦੇ ਉੱਤੋਂ ਹੀ ਟੱਪ ਜਾਂਦਾ ਪਾਣੀ।
ਅੱਛਾ ਜੀ।
ਆ ਜਾ ਦਰਿਆ ਉੱਚਾ ਜੀ।
ਅੱਛਾ ਜੀ।
ਇਹ ਦਰਿਆ ਤੋਂ 25 ਫੁੱਟ ਨੀਵਾਂ ਥਾਂ।
ਅੱਛਾ ਜੀ।
ਇੱਧਰੋਂ ਜਦੋਂ ਦਰਿਆ ਦਾ ਪਿਛਲੀ ਵਾਰ 23 ਚ ਮੂੰਹ ਹੋ ਗਿਆ ਸੀ, ਦਰਿਆ ਸਾਰੇ ਐਨੂੰ ਵਗਣ ਲੱਗ ਪਿਆ ਸੀ।
ਫਿਰ ਆਹ ਦਰਾਂ ਦੇ ਉੱਤੇ ਫੱਟੇ ਵੀ ਲਾਏ, ਤਾਂ ਵੀ ਪੁਲ ਦੇ ਬਰਾਬਰ ਪਾਣੀ ਹੋ ਗਿਆ ਸੀ। ਪਾਣੀ ਘਟਣ ਦੇ ਕਾਰਨ ਇੱਕ ਸਾਨੂੰ ਫਿਰ ਮੱਝ ਜਿਵੇਂ ਕੋਟਲੀ ਵਾਲੀ ਡਰੇਨ ਆ, ਉੱਤੋਂ ਉਹ ਵੀ ਪਾਣੀ ਛੱਡ ਦਿੰਦੇ ਆ, ਗਜਲ ਵੀ ਛੱਡ ਦਿੰਦੇ। ਇਹ ਇਲਾਕਾ ਨਿਵਾਣ ਆ ਸਾਰਿਆਂ ਨਾਲੋਂ ਜ਼ਿਆਦਾ ਦਰਿਆ ਤੋਂ।
ਇਹਦਾ ਮਤਲਬ ਕੀ ਹੱਲ ਹੋ
ਪਾਣੀ ਦਾ ਤਾਂ ਮਸਲਾ ਹੱਲ ਨਹੀਂ ਹੈਗਾ ਕੋਈ ਵੀ। ਇਹਦਾ ਤਾਂ ਇਹੋ ਹੀ ਆ, ਜਿਹੜਾ ਦਰਿਆ ਦੇ ਉੱਥੋਂ ਮੇਨ ਆ, ਉਹੋ ਹੀ ਬੰਨ੍ਹ ਗਾਂਹ ਲਿਜਾਇਆ ਜਾਵੇ ਲੰਮਾ ਟਾਪੂ ਚੌਂਕੀ ਤੱਕ ਲਾਸਟ, ਉਹੋ ਹੀ ਬਚਾਅ। ਜਿਵੇਂ ਹੁਣ ਆਹ ਹੁਣ ਉੱਥੋਂ ਬੰਨ੍ਹ ਲਾਇਆ, ਦਰਿਆ ਦਾ ਪਾਣੀ ਘੁੰਮ ਕੇ ਫਿਰ ਉੱਤੋਂ ਮਾਰ ਪਈ ਜਾਂਦੀ ਆ।
ਸਰਪੰਚ ਜੀ, ਜਿਸ ਤਰ੍ਹਾਂ ਉਦੋਂ ਬਾਬੇ ਪ੍ਰਗਟ ਸਿੰਘ ਹੋਣਾਂ ਨੇ ਬੜਾ ਚਾਰਾ ਮਾਰਿਆ ਸੀ ਉਹ ਬੰਨ੍ਹ ਬੰਨ੍ਹਣ ਦਾ, ਇੱਦਾਂ ਕੋਈ ਤੁਸੀਂ ਕਿਸੇ ਸੰਸਥਾ, ਧਾਰਮਿਕ ਸੰਸਥਾ, ਜਿਸ ਤਰ੍ਹਾਂ ਬਾਬੇ ਸਰਹਾਲੀ ਸਾਹਿਬ ਵਾਲੇ ਆ, ਬਾਬੇ ਝਾੜ ਸਾਹਿਬ ਵਾਲੇ ਆ, ਹੋਰ ਮਹਾਂਪੁਰਖ ਆ, ਤੁਸੀਂ ਕੀ ਧਾਰਮਿਕ ਜਥੇਬੰਦੀ ਤੋਂ ਮੰਗ ਕਰਦੇ ਹੋ ਵੀ ਜੇ ਸਰਕਾਰ ਨਹੀਂ ਤੁਹਾਡੀ ਬਾਂਹ ਫੜਦੀ ਬੰਨ੍ਹ ਬੰਨ੍ਹਣ ਲਈ, ਕੋਈ ਜਥੇਬੰਦੀ ਤੁਹਾਡਾ ਬੰਨ੍ਹ ਬੰਨ੍ਹ ਦਿਓ?
ਨਹੀਂ ਜੀ, ਸਰਕਾਰ ਨੇ ਪਿਛਲੀ ਵਾਰ 23 'ਚ ਵੀ ਸਾਨੂੰ ਤੇਲ ਦਿੱਤਾ। ਆਹ ਜਿਹੜਾ ਬੰਨ੍ਹ ਬੱਧਾ ਹੈ ਨਾ, ਜਿਹੜਾ ਵਿੱਚ ਮਿੱਟੀ ਪਈ ਹੈ ਸਾਰੀ, ਇਹ ਵੀ ਸਰਕਾਰ ਨੇ ਤੇਲ ਦਿੱਤਾ।
ਤੇਲ ਦਿੱਤਾ ਹੈ।
ਇਹ ਕਿਸੇ ਨੇ ਆਪਦੇ ਕੋਲੋਂ ਨਹੀਂ ਲਾਇਆ। ਹੁਣ ਵੀ ਸਰਕਾਰ ਤੇਲ ਕੱਲ੍ਹ ਦਾ ਹਜੇ ਆਪਣੇ ਕੋਲ ਮਹਿਕਮਾ ਹੁੰਦੇ ਆ, ਸਰਕਾਰ ਤੇਲ ਫਿਰ ਵੀ ਦੇਣ ਡਈ ਆ, ਪ੍ਰੋਵਾਈਡ ਕਰਾਉਣ ਡਈ ਜੋ ਵੀ।
ਨਹੀਂ, ਮੈਂ ਬੰਨ੍ਹ ਦੀ ਗੱਲ ਕਰਦਾ ਵੀ ਉਹ ਦਰਿਆ ਦੇ ਤੁਸੀਂ ਬੰਨ੍ਹ ਜੇ ਬੰਨ੍ਹ ਜੇ ਤੁਹਾਡਾ ਕੋਈ ਅੱਛਾ ਜੀ।
ਉਹ ਸੈਂਟਰ ਦਾ। ਸਰਕਾਰ ਨੇ ਪਿਛਲੀ ਵਾਰ ਪ੍ਰਪੋਜ਼ਲ ਬਣਾ ਕੇ ਭੇਜੀ ਆ, ਫੌਜ ਨੇ ਵੀ ਲਿਖ ਕੇ ਦਿੱਤਾ, ਨਾਲ ਮਤਾ ਪਾ ਕੇ ਉਹ ਭੇਜਤੀ ਸੀ ਸਾਰੀ।
ਠੀਕ ਹੈ।
ਸੈਂਟਰ ਗਾੜੀਓਂ ਮਨਜ਼ੂਰ ਨਹੀਂ ਕਰਨ ਦਿਆ ਜੀ।
ਅੱਛਾ ਜੀ।
ਉੱਥੋਂ ਹੀ ਭਾਜੀ ਪਾਣੀ, ਇਹ ਤਾਂ ਤਾਰਾਂ
ਇਹ ਡਿਫੈਂਸ ਸਾਰਾ ਸੈਂਟਰ ਦੇ ਅੰਡਰ ਆਉਂਦਾ ਜੀ।
ਅੱਛਾ ਜੀ, ਉਹ ਡਿਫੈਂਸ ਕਰਕੇ ਤੁਹਾਨੂੰ ਮੁਸ਼ਕਲ ਆਉਂਦੀ ਹੈ ਜੀ?
ਹਾਂ।
ਇਹ ਭਾਜੀ
ਆਹ ਵੀ ਸੈਂਟਰ ਦਾ ਜੀ। ਆਹ ਪਿਛਲੀ ਵਾਰ ਸੈਂਟਰਾਂ ਨੂੰ ਦੂਜਾ ਲਾਉਣ ਨਹੀਂ ਦਿੰਦੇ, ਮੁੜ ਕੇ ਡੀਸੀ ਸਾਹਿਬ ਆਏ, ਡੀਸੀ ਨੇ, ਮੰਤਰੀ ਸਾਹਿਬ ਨੇ ਕਹਿ ਕੇ ਲਵਾਇਆ, ਆਪਾਂ ਇੱਥੇ ਮਿੱਟੀ
ਅੱਛਾ, ਵੀ ਤੁਹਾਨੂੰ ਮਤਲਬ ਮਿੱਟੀ ਵੀ ਨਹੀਂ ਪਾਉਣ ਦਿੰਦੇ?
ਨਹੀਂ, ਨਹੀਂ, ਇਹ ਸੈਂਟਰ ਦਾ ਕੰਮ ਸਾਰਾ ਫੌਜ ਦੇ ਅੰਡਰ, ਡਿਫੈਂਸ ਦੇ ਅੰਡਰ ਹੈ।
ਅੱਛਾ ਜੀ।
ਇਹ ਪੰਜਾਬ ਦੇ ਅੰਡਰ ਨਹੀਂ, ਮੁੜ ਕੇ ਸੈਂਟਰ ਦੇ ਕੱਲ੍ਹ ਮੁੜ ਕੇ ਸਾਰਾ ਇੱਥੇ ਸੰਗਤ ਜੀ, ਆਹ ਸਾਰਾ ਏਰੀਆ ਡੁੱਬਾ ਹੈ ਪਿਛਲੀ ਵਾਰ।
ਹਾਂ, ਬਹੁਤ ਨੁਕਸਾਨ
2.5-3 ਹਜ਼ਾਰ ਏਕੜ ਡੁੱਬੀ। ਮੁੜ ਕੇ ਮੰਤਰੀ ਸਾਹਿਬ ਨੂੰ ਕਿਹਾ, ਮੁੜ ਕੇ ਡੀਸੀ ਨੂੰ ਕਹਿ ਕੇ ਮੌਕੇ ਤੇ ਫੇਰ ਪੂਰਿਆ, ਪਹਿਲਾਂ ਪੂਰ ਨਹੀਂ ਦਿੰਦੇ ਸਾਨੂੰ।
ਪਾਣੀ ਚਾਹੁੰਦਾ ਤੇ 10 ਪਿੰਡ ਹੋਰ ਡੁੱਬਦੇ ਨਾਲ।
ਹੁਣ ਤਾਂ ਸਰਕਾਰ
ਜੇ ਇੱਥੋਂ ਪਾਣੀ ਟੁੱਟਦਾ ਫਿਰ ਕਿੰਨੀ ਕਿੰਨੀ ਦੂਰ ਤੱਕ ਮਾਰ ਕਰਦਾ ਜੀ?
ਇਹ ਕੋਟਲੀ ਤੱਕ ਚੱਲ ਜਾਂਦਾ ਜੀ ਢਾਈ ਦੇ ਨਾਲ।
ਤੇ ਜਦੋਂ ਸੰਨ 88 ਚ ਪਾਣੀ ਆਇਆ ਸਾਰੇ ਠਾੜ ਬਹਾਦਰ ਨਗਰ ਤੱਕ,
ਉਹ ਤੇ ਬਹੁਤ ਜ਼ਿਆਦਾ ਨੁਕਸਾਨ ਹੈ ਉਦੋਂ ਤੇ। ਆਹ ਮਗਰਲੇ ਪਿੰਡ ਵੀ ਸਾਰੇ
ਹਾਂਜੀ, ਉਹ ਕਿੱਥੋਂ, ਉਦੋਂ ਕਿੱਥੋਂ ਟੁੱਟਾ ਸੀ ਪਾਣੀ, ਕਿੱਥੋਂ?
ਉਹ ਉੱਥੋਂ ਮੁੱਠਿਆਂ ਵਾਲੇ ਤੋਂ, ਰਸੂਲਪੁਰ ਦਾ ਟੁੱਟਾ ਸੀ।
ਅੱਛਾ, ਤੇ ਡਰੇਨ, ਵਾਇਆ ਡਰੇਨ ਵੀ ਗਿਆ ਸੀ ਪਾਣੀ?
ਡਰੇਨ ਭਾਜੀ ਸਾਰੀ।
ਇਹ ਵਾਇਆ ਡਰੇਨ ਵੀ ਗਿਆ?
ਨਹੀਂ, ਉਧਰੋਂ ਟੁੱਟ ਕੇ ਫਿਰ ਐਨੂੰ ਆਇਆ ਵਾਪਸ, ਉਹ ਪਹਿਲਾਂ ਹੀ ਟੁੱਟ ਗਿਆ ਉਧਰੋਂ ਜੀ ਪਾਣੀ।
ਠੀਕ ਹੈ ਜੀ।
ਜਿਵੇਂ ਹੁਣ ਉਹ ਤੇ ਉੱਥੋਂ ਜੋ ਟੁੱਟ ਗਿਆ ਰਸੂਲਪੁਰ ਤੋਂ, ਫਿਰ ਤਾਂ ਸੋਲਾ ਪਾਣੀ ਐਨੂੰ ਲੰਘ ਕੇ ਫਿਰ ਇਧਰੋਂ ਡਰੇਨ ਟੁੱਟ ਕੇ, ਫਿਰ ਇਧਰੋਂ ਟੁੱਟ ਕੇ ਡਰੇਨ ਫਿਰ ਐਨੂੰ ਗਿਆ।
ਫਿਰ ਉਹ ਜਿਹੜੀ ਮੁੱਠਿਆਂ ਵਾਲੀ ਚੌਂਕੀ, ਉੱਥੋਂ ਸਾਰੀ ਡਰੇਨ ਰੁੜ੍ਹ
ਹੁਣ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕੇਂਦਰ ਦੀ, ਹੁਣ ਭਾਰਤੀ ਜਨਤਾ ਪਾਰਟੀ ਦੇ ਵੀ ਆਪਣੇ ਇਲਾਕੇ 'ਚ ਬੜੇ ਲੀਡਰ ਸਰਗਰਮ ਆ।
ਹਾਂਜੀ।
ਤੇ ਉਹ ਤੁਹਾਡੇ ਕੋਲ ਵੀ ਸ਼ਾਇਦ ਆਉਣਗੇ, ਤੁਹਾਡੀ ਉਹਨਾਂ ਤੋਂ ਕੀ ਮੰਗ ਹੈ ਜੀ? ਭਾਰਤੀ ਜਨਤਾ ਪਾਰਟੀ ਦੇ ਤੁਹਾਡਾ ਕੋਈ ਮਸਲਾ ਹੱਲ ਕਰਾ ਦੇਣ ਉਹਦੇ।
ਪਿਛਲੀ ਵਾਰ ਵੀ ਰੱਖੀ ਸੀ, ਨਹੀਂ ਉਹ ਨਹੀਂ ਇਹ ਚੀਜ਼ ਵਾਲਾ ਤੁਰਦੇ ਨਹੀਂ।
ਅੱਛਾ ਜੀ।
ਉਹ ਤਾਂ ਭਾਜੀ ਜਿਵੇਂ ਗੁਪਤਸਰ ਗੁਰਦੁਆਰਾ ਨਾ, ਉੱਥੇ ਜਿਵੇਂ ਬੰਨ੍ਹ ਆਉਂਦਾ ਨਾ, ਓਡਾ ਹੀ ਬੰਨ੍ਹ ਸਿੱਧਾ ਤਾਰਾਂ ਨੂੰ ਚੱਲ ਜੇ ਨਾ।
ਪਿਛਲੇ ਸਾਲ ਬਣ ਕੇ ਭੇਜੀ ਆ ਮੰਤਰੀ ਸਾਹਿਬ ਨੇ, ਮੁੜ ਕੇ ਫੌਜ ਅਫਸਰ ਚੰਗੇ ਸੀ ਕਰਨਲ ਸਾਹਿਬ ਇੱਥੇ।
ਹਾਂਜੀ, ਕੱਲ੍ਹ।
ਫਿਰ ਉਹਨਾਂ ਵੀ ਨਾਲ ਸਾਰੀ ਪ੍ਰਪੋਜ਼ਲ ਬਣਾ ਕੇ ਭੇਜੀ ਆਪਦੇ ਨੂੰ।
ਇਹ ਤਾਂ ਬੰਨ੍ਹ ਗੁਪਤਸਰ ਜਿੱਡਾ ਬੰਨ੍ਹ ਇਹ ਸਿੱਧਾ ਤਾਰਾਂ ਨੂੰ
ਇਹ ਤਾਰਾਂ ਨੂੰ ਲੱਗੇ, ਉਹਦੇ ਨਾਲ ਹੀ ਮਸਲਾ ਲਿਆ ਜੀ।
ਫਿਰ ਨਹੀਂ ਇੱਧਰ ਪਾਣੀ ਆ ਸਕਦਾ ਫਿਰ।
ਸਰਕਾਰ ਨੇ ਜੀ ਤੇਲ ਦੇਣ ਦਾ ਹੀ ਆ, ਤੇਲ ਦਾ ਆਪਣਾ ਚੱਲਣ ਦਾ ਸੀ।
ਅਸਲ 'ਚ ਪਤਾ ਕੀ ਹੈ?
ਆਹ ਜਿਹੜਾ ਜਿੰਨਾ ਵੀ ਅੱਗੇ ਉਦੋਂ ਪਿਛਲੀ ਵਾਰ ਬੱਝਾ 23 ਚ ਵੀ ਸਾਰਾ ਸਰਕਾਰ ਨੇ ਖਰਚਾ ਕੀਤਾ।
ਬਹੁਤ ਤੇਲ ਦਿੱਤਾ ਹੈ ਸਰਕਾਰ ਨੇ, ਬਹੁਤ ਤੇਲ ਦਿੱਤਾ।
ਹੁਣ ਵੀ ਤੇਲ ਅੱਜ ਵੀ ਲੈ ਕੇ ਆਏ ਤੇਲ।
ਇਹ ਵੀਰ ਜੀ ਪਤਾ ਕੀ,
ਫੇਰ ਖਰਚਾ ਪਾਣੀ ਦਿੱਤੀ ਜਾਂਦੇ ਆ, ਪਰ ਇਹਦੇ 'ਚ ਇਹ ਆ, ਇਹ ਆਰਜੀ ਆਪਾਂ ਆਪਦੇ ਬੰਨ੍ਹ ਆ।
ਅੱਜ ਆਹ ਸਰਪੰਚ ਸਾਹਿਬ ਨੇ ਅੱਜ ਕਰਾਇਆ।
ਇਹ ਜ਼ਿਆਦਾ ਚਿਰ ਟੇਕ ਨਹੀਂ, ਇਹ ਜ਼ਿਆਦਾ ਚਿਰ ਰੋਕ ਨਹੀਂ ਸਕਦੇ, ਸਿਰਫ ਮਿਹਨਤ ਨਾਲ ਆਪਾਂ ਕਿੰਨਾ ਚਿਰ ਡੱਕ ਸਕਦੇ ਆ।
ਹਾਂਜੀ।
ਇਹਨੂੰ ਆਪਾਂ ਪੱਕਾ ਨਹੀਂ ਹੈਗਾ।
ਇਹ ਪੱਕਾ ਨਹੀਂ ਕੋਈ ਲਿਖਤ।
ਵੇਖੋ ਜੀ, ਜਿਵੇਂ ਹੁਣ ਮੰਨ ਚਲੋ ਦਰਿਆ ਤੋਂ ਹੈਗਾ ਜੀ ਟਾਹਲੀ ਨੀਵਾਂ ਹੈ 25 ਫੁੱਟ, ਜਾਂ ਦਰਿਆ ਨੀਵਾਂ ਹੋਵੇ ਫੇਰ ਆ, ਦਰਿਆ ਦਾ ਪਾਣੀ ਇਹਨੂੰ ਮਾਰ ਮਾਰਦਾ ਜੀ।
ਅਸਲ 'ਚ ਵੀਰ ਜੀ, ਇਹ ਪਤਾ ਗੱਲ ਕੀ, ਜਿਹੜੀ ਉਹ ਚੌਂਕੀ ਆ ਨਾ ਮੁੱਠਿਆਂ ਵਾਲੇ, ਉਹ ਅਗਲੀ ਟਾਪੂ 'ਚ ਵੇਖੋ, ਤਾਰਾਂ ਦੇ ਨਾਲ ਵੀ ਜੇ ਸਹੀ ਮਾਇਨੇ 'ਚ ਤਾਰਾਂ ਨਾਲ ਘੁਮਾ ਕੇ ਤੇ ਇੱਧਰ ਨੂੰ ਆਣ ਕੇ ਇੱਧਰ ਘੁਮਾ ਕੇ ਇੱਧਰ ਲਾ ਦੇਣਾ ਤੇ ਆਹ
ਵੀ ਜਿਹੜਾ ਆਪਣਾ ਹਿੰਦੁਸਤਾਨ ਦਾ ਏਰੀਆ ਸਾਰਾ ਕਵਰ ਹੋ ਜੇ।
ਇਹ ਬਚਦਾ ਹੈ ਸਾਡਾ ਮਾਮਲੇ, ਸਾਡੇ ਆਹ ਜਿਹੜੇ ਭਰਾ ਨੇ ਇੱਧਰ, ਜੋ ਵੀ ਸਾਡਾ ਪਰਿਵਾਰ ਹੈ, ਸਾਡੇ ਆਪਦੇ ਸਾਰੇ, ਇਹ ਸਾਡੇ ਸਾਰਾ ਇਲਾਕਾ ਸਾਡਾ ਬਚਦਾ।
ਇਹ ਤੋਂ ਜ਼ਿਆਦਾ ਜਿਹੜਾ ਉਹ ਬੱਧਾ
ਨਹੀਂ, ਹੁਣ ਸਹਿਜਰੇ ਤੋਂ ਪਾਣੀ ਘੁੰਮ ਕੇ ਆਪਾਂ ਨੂੰ ਮਾਰ ਕਰਦਾ।
ਨਹੀਂ, ਆਹ ਜਿਹੜੀ ਆਪਣੀ ਆਹ ਕੰਡਿਆਲੀ ਤਾਰ ਆ ਨਾ ਬਾਰਡਰ ਵਾਲੀ, ਤੇ ਤਾਰ ਦੇ ਉੱਤੇ ਦਾ ਬੰਨ੍ਹ ਲਾ ਦੇਣਾ।
ਆਹ ਸਹਿਜਰਾ ਪਿੰਡ ਉੱਚਾ ਤੇ
ਹਾਂ, ਬਸ ਉੱਥੋਂ ਫਿਰ ਨਿਵਾਣ ਆਉਂਦਾ ਇਹਨੂੰ।
ਇਹ ਉੱਥੋਂ
ਜਿਹੜਾ ਹੁਣ ਆ ਮੇਨ ਬੰਨ੍ਹ ਆ, ਐਰਕੀ ਉਹ ਬੰਨ੍ਹਣ ਡਏ ਆ ਜਿੱਥੋਂ ਦਰਿਆ 23 ਚ ਰੁੜ੍ਹਿਆ ਇਹ।
ਮੇਨ ਬੰਨ੍ਹ।
ਉੱਥੇ ਹੁਣ ਮੰਤਰੀ ਸਾਹਿਬ ਨੇ ਬਹੁਤ ਜ਼ਿਆਦਾ ਤੇਲ ਦਿੱਤਾ, ਖਰਚਾ ਤੇ ਉੱਥੇ ਤੇ ਰਣਜੀਤ ਸਿੰਘ ਝੁੱਗੇ ਵਾਲਾ ਸਰਪੰਚ ਲੱਗਾ, ਸਾਡੇ ਟਰੈਕਟਰ ਵੀ ਉੱਥੇ ਚੱਲਣ ਡਏ ਆ।
ਅੱਛਾ ਜੀ।
ਜ਼ਿਆਦਾ ਸਾਡਾ ਵੀ ਉੱਥੇ ਹੀ ਆ ਫੋਕਸ, ਉਸ ਚੀਜ਼ ਨੂੰ ਡੱਕਿਆ ਜਾਵੇ। ਜੇ ਉਹ ਰੁੜ੍ਹਦਾ ਮੁੱਠਿਆਂ ਵਾਲੇ ਤੋਂ।
ਹਾਂਜੀ, ਹਾਂਜੀ, ਅੱਛਾ, ਕਿ 88 ਰੁੜ੍ਹਿਆ ਇੱਥੇ।
ਹਾਂਜੀ, ਨਹੀਂ, 88 ਜਿਹੜਾ 23 ਚ ਰੁੜ੍ਹਿਆ ਸੀ।
ਅੱਛਾ, ਅੱਛਾ, ਠੀਕ ਹੈ।
ਹਾਂਜੀ, ਉੱਥੇ ਹੁਣ ਮੰਤਰੀ ਸਾਹਿਬ ਨੇ ਉਦੋਂ ਦਾ ਹੀ ਅੱਜ
ਉਹ ਠੀਕ ਹੈ ਜੀ, ਉੱਥੋਂ ਇੱਧਰੋਂ।
ਹਾਂਜੀ, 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 ਹਾਂਜੀ।
ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਜਿੰਨਾ ਤੇਲ ਉੱਥੇ ਫੁੱਲ ਤੇਲ ਦਿੱਤਾ, ਕਿਉਂ ਸਾਨੂੰ ਅਜੇ ਆਹ ਪਾਣੀ ਸਾਡੇ ਕੱਲ੍ਹ ਹੀ ਲੱਗਾ ਆਣ ਕੇ, ਉਹ ਵੀ ਪਾਕਿਸਤਾਨ ਥਾਣੀ ਘੁੰਮ ਕੇ ਆਇਆ। ਉਹ ਬੰਨ੍ਹ ਥਾਣੀ, ਉਹ ਤੇ ਬੰਨ੍ਹ ਅਸੀਂ ਕਰ ਲਿਆ ਕਾਮਯਾਬ, ਪਰ ਉੱਤੋਂ ਦੀ ਘੁੰਮ ਕੇ ਆ ਜਾਂਦਾ, ਜਿੰਨਾ ਚਿਰ ਬੰਨ੍ਹ ਨਹੀਂ ਵੱਜਦਾ, ਓਨਾ ਚਿਰ ਮਸਲਾ ਹੱਲ ਨਹੀਂ ਹੈਗਾ। ਹੁਣ ਇਹ ਪਾਕਿਸਤਾਨ ਨਾਲੋਂ ਫੇਰ ਵਾਪਸੀ ਪਾਣੀ ਇੱਧਰ ਮਾਰ ਕਰਨ ਡਿਆ ਜੇ।
ਇਹੋ ਹੀ ਆ ਵੀ ਉਹ ਜਿਹੜੀ ਤਾਰ ਆ ਨਾ, ਇੰਨਾ ਬੰਨ੍ਹ ਉੱਚਾ ਹੋ ਜੇ, ਸਾਡਾ ਮਸਲਾ ਹੱਲ ਹੁੰਦਾ ਏ।
ਹੁਣ ਉੱਥੇ ਘੱਟ ਤੋਂ ਘੱਟ ਵੀ
ਉਹ ਬੰਨ੍ਹ ਗੁਪਤਸਰ ਵਾਲਾ ਸਿੱਧਾ ਹੀ ਉੱਥੋਂ ਤਾਰਾਂ ਤੱਕ ਹੋ ਜੇ ਨਾ।
ਸਾਡਾ ਏਰੀਆ ਜਿਹੜਾ ਇਲਾਕਾ ਸਾਡਾ ਬਚਦਾ।
ਬਚਦਾ ਜੀ। ਮੁਸ਼ਕਲ ਨਾ ਏਰੀਆ ਤੁਹਾਡੇ 15 ਫੁੱਟ ਉਹਦਾ ਪਾਣੀ ਸਾਰਾ ਇੱਧਰ ਆਇਆ, ਇਹ ਵਾ ਪੁਰਾਣਾ ਪਾਣੀ ਇਹ ਸਾਰਾ ਇੱਧਰ ਆਇਆ। ਇਹ ਪਾਣੀ ਆ ਸਕਦਾ ਹੈ ਜੇ ਸਰਕਾਰਾਂ ਕੋਈ ਕਰਨ। ਇਹ ਭਾਜੀ ਅਸੀਂ ਬੰਨ੍ਹ ਬੰਨ੍ਹਣ ਡਏ ਜੇ ਆਰਜ਼ੀ ਦਾ। ਆਰ ਵਾਲਿਆਂ ਨਾਲ ਵੀ ਗੱਲ ਕੀਤੀ, ਐਸਐਸਐਫ ਵਾਲੇ ਵੀ ਆਏ, ਸਾਰੇ ਆਏ ਸੀ। ਆਏ।
ਇਹ ਖਰਚਾ ਇਹ ਹੁਣ ਤੁਹਾਨੂੰ ਨੇ ਜਾਂ ਸਰਕਾਰ ਨੇ?
ਨਹੀਂ ਜੀ, ਨਾ ਪ੍ਰਸ਼ਾਸਨ ਨੇ ਦਿੱਤਾ, ਨਾ ਸਰਕਾਰ ਨੇ। ਇਹ ਇੱਧਰ ਹਵੇਲੀਆਂ ਦੇ ਜਿੰਨੀਆਂ ਕੁ ਆ ਸਾਰੀਆਂ ਉਹਨਾਂ ਨੇ 200, ਕੋਈ 1000 ਉਗਰਾਹੀ ਕਰਕੇ ਅਸੀਂ ਆਪਦਾ ਤੇਲ ਮਚਾ ਕੇ ਆਪ ਹੀ ਲੱਗੇ ਇੱਥੇ।
ਤੇ ਤੁਹਾਨੂੰ ਕਿੰਨਾ ਟਾਈਮ ਲੱਗਾ, ਹੁਣ ਕਿੰਨਾ ਚਿਰ ਹੋ ਗਿਆ ਇੱਥੇ ਕੰਮ ਕਰਦੇ ਨੂੰ?
ਇਹ ਭਾਜੀ ਅਸੀਂ 3 ਦਿਨ ਹੋ ਗਏ ਸਾਨੂੰ ਇੱਥੇ ਆਹ ਬੰਨ੍ਹ ਜਿਹੜਾ ਬੰਨ੍ਹਣ ਡਏ ਆ, ਮਿੱਟੀ ਆਉਂਦੀ, ਮੁੱਲ ਦੀ ਮਿੱਟੀ ਆਉਂਦੀ, ਅਸੀਂ
ਰਾਤ ਦਿਨ
ਰਾਤ ਦਿਨ ਹੀ ਚੱਲੀ ਜਾਂਦਾ ਕੰਮ। ਰਾਤ ਦਿਨ ਕਰਕੇ ਹੀ ਆਹ ਐਡਾ ਉੱਚਾ ਆਪਾਂ ਬੰਨ੍ਹ ਮਾਰਦੇ ਆ, ਬੰਨ੍ਹ ਮਾਰਤਾ। ਸਾਰੀ ਲੱਗੀ।